ਤੁਹਾਨੂੰ ਕੀ ਲੱਗਦਾ, ਲੋਕ ਜਦੋਂ ਵੋਟ ਕਰਦੇ ਨੇ ਕਿ ਉਹ ਵੋਟ ਕਿਸ ਚੀਜ਼ ਨੂੰ ਦੇਖ ਕੇ ਕਰਦੇ ਨੇ? ਕਿ ਉਹ ਕੰਮਾਂ ਨੂੰ ਦੇਖ ਕੇ ਵੋਟ ਕਰਦੇ ਨੇ ਜਾਂ ਫਿਰ ਪਾਰਟੀ ਦੇਖ ਕੇ ਵੋਟ ਕਰਦੇ ਜਾਂ ਫਿਰ ਉਮੀਦਵਾਰ ਦਾ ਚਿਹਰਾ ਦੇਖ ਕੇ ਵੋਟ ਕਰਦੇ ਨੇ?
शराब को देख के करते हैं वो। जहाँ दारू मिल गई वहीं वोट डाल देते हैं।
ਚਿਹਰੇ ਤਾਂ ਨਵੇਂ ਆ ਜਾਂਦੇ ਨੇ, ਪਰ ਕੰਮ ਨਹੀਂ ਕਰਦਾ ਕੋਈ। ਹੁਣ ਮੋਦੀ ਨੇ ਵੀ ਕਿੰਨਾ ਨੁਕਸਾਨ ਕਰਤਾ। ਪਹਿਲਾਂ ਉਹ ਨੋਟਬੰਦੀ ਕਰਤੀ, ਗਰੀਬਾਂ ਦਾ ਬੜਾ ਮਾੜਾ ਹਾਲ ਹੋ ਗਿਆ। ਵਿਕਾਸ ਦਾ ਕੰਮ ਕੋਈ ਨਹੀਂ ਹੋ ਰਿਹਾ, ਸਾਰੇ ਕੰਮ ਉਲਟੇ ਹੋ ਰਹੇ ਸਾਰੇ।
ਇੱਕ ਬੰਦੇ ਨੂੰ 10 ਵਾਰੀ ਚੱਕਰ ਲਾਣਾ ਪੈਂਦੇ, ਬੁਢਾਪਾ ਪੈਨਸ਼ਨ ਤਾਂ ਵੀ ਕਲੀਅਰ ਮਿਲਦੀ ਨਹੀਂ ਹੈ। ਜੇ ਪੀਐਮ ਨੂੰ ਅਸੀਂ ਕਹੀਏ ਕਿ ਤੁਸੀਂ 5000 10 ਵਾਰ ਗੁਜ਼ਾਰਾ ਕਰਕੇ ਦਿਖਾਓ, can he do?
ਚੋਣਾਂ ਦਾ ਸਮਾਂ ਹੁਣ ਬੇਹੱਦ ਨਜ਼ਦੀਕ ਆ ਚੁੱਕਾ ਹੋਇਆ, ਪਾਰਟੀਆਂ ਸਰਗਰਮ ਹੋ ਚੁੱਕੀਆਂ ਹੋਈਆਂ ਨੇ ਔਰ ਜੇਕਰ ਗੱਲ ਕਰੀਏ Punjab ਤੇ Haryana ਦੀ ਰਾਜਧਾਨੀ ਚੰਡੀਗੜ੍ਹ ਦੀ, ਤਾਂ ਚੰਡੀਗੜ੍ਹ ਦੇ ਵਿੱਚ ਮੁੱਦੇ ਕਿਹੜੇ ਨੇ, ਇਸ ਨੂੰ ਲੈ ਕੇ ਅੱਜ ਅਸੀਂ ਚੰਡੀਗੜ੍ਹ ਦੇ ਲੋਕਾਂ ਨਾਲ ਗੱਲਬਾਤ ਕਰਾਂਗੇ ਔਰ ਉਸ ਦਾ ਸਭ ਤੋਂ ਵਧੀਆ ਜ਼ਰੀਆ ਜਿਹੜਾ ਹੈ ਉਹ ਹੈ ਚੰਡੀਗੜ੍ਹ ਦੀ ਇਹ ਲੋਕਲ ਬੱਸ, ਜੋ ਕਿ ਖਾਸ ਕਰਕੇ ਚੰਡੀਗੜ੍ਹ ਦੇ ਲੋਕਾਂ ਨੂੰ ਇੱਕ ਥਾਂ ਤੋਂ ਦੂਜੀ ਥਾਂ ਪਹੁੰਚਾਉਣ ਦਾ ਕੰਮ ਕਰਦੀ ਹੈ। ਸੋ ਆਓ ਚੱਲੀਏ ਇਸ ਲੋਕਲ ਬੱਸ ਦੇ ਵਿੱਚ ਤੇ ਜਾਣੀਏ ਕੀ ਕਹਿੰਦੀ ਹੈ ਚੰਡੀਗੜ੍ਹ ਸ਼ਹਿਰ 'ਚ ਚੰਡੀਗੜ੍ਹ ਦੀ ਜਨਤਾ, ਯਾਨੀ ਕਿ ਕੀ ਕਹਿੰਦੀ ਹੈ ਜਨਤਾ। ਚੰਡੀਗੜ੍ਹ ਦੀ ਲਾਰੀ ਦੇ ਵਿੱਚ ਸਵਾਰੀ ਇਸ ਵਕਤ ਚੜ੍ਹ ਚੁੱਕੀ ਹੋਈ ਆ ਔਰ ਸ਼ੋਅ ਦਾ ਨਾਮ ਹੈ ਕੀ ਕਹਿੰਦੀ ਹੈ ਜਨਤਾ, ਤੇ ਜਨਤਾ ਅੱਜ ਕੀ ਕਹਿੰਦੀ ਹੈ, ਚੰਡੀਗੜ੍ਹ ਦੀ ਜਨਤਾ ਕੀ ਕਹਿੰਦੀ ਹੈ। ਔਰ ਜਿਹੜੇ ਲੋਕ, ਕਿਉਂਕਿ ਚੰਡੀਗੜ੍ਹ Punjab ਦੀ ਰਾਜਧਾਨੀ ਹੈ ਔਰ ਇਹ ਐਸੀ ਰਾਜਧਾਨੀ ਜਿੱਥੇ ਕਿ ਵੱਖ-ਵੱਖ ਥਾਵਾਂ ਤੋਂ ਲੋਕ ਪਹੁੰਚਦੇ ਨੇ, ਵੱਖ-ਵੱਖ ਥਾਵਾਂ ਤੋਂ ਲੋਕ ਇੱਥੇ ਆਉਂਦੇ ਨੇ ਔਰ ਮੌਕਿਆਂ ਦੀ ਭਾਲ ਦੇ ਵਿੱਚ, ਓਪਰਚੁਨਿਟੀਜ਼ ਦੇ ਭਾਲ ਦੇ ਵਿੱਚ ਆਉਂਦੇ ਨੇ ਲੋਕ। ਇੱਥੇ ਤੁਸੀਂ ਦੇਖ ਸਕਦੇ ਹੋ ਕਿ ਬੱਸ ਦੇ ਵਿੱਚ ਕਾਫੀ ਜ਼ਿਆਦਾ ਇੱਥੇ ਤੁਸੀਂ ਦੇਖ ਸਕਦੇ ਹੋ ਇਸ ਵੇਲੇ ਤੈਨਾਤ ਨੇ ਔਰ ਬੱਸ ਦੇ ਵਿੱਚ ਬੈਠੇ ਵੀ ਹੋਏ ਨੇ, ਆਪਣੀ ਆਪਣੀ ਮੰਜ਼ਿਲ ਨੂੰ ਜਾ ਰਹੇ ਨੇ। ਸ਼ੁਰੂਆਤ ਇੱਧਰੋਂ ਕਰਾਂਗੇ, ਸਰਦਾਰ ਜੀ ਸਾਡਾ ਬੈਠੇ ਨੇ, ਜ਼ਰੂਰ ਗੱਲਬਾਤ ਕਰਾਂਗੇ। ਸਰ, ਕੀ ਨਾਂ ਜੀ ਆਪਣਾ?
ਚਰਨ ਸਿੰਘ ਹੈ ਜੀ।
ਕਿੱਥੋਂ ਰਹਿਣ ਵਾਲੇ ਹੋ?
ਮਾਛੀਵਾੜਾ ਸਾਹਿਬ ਦੇ ਜੀ।
ਮਾਛੀਵਾੜਾ ਸਾਹਿਬ ਤੋਂ। ਚੋਣਾਂ ਆ ਗਈਆਂ ਨੇ, ਹਨਾ, ਔਰ ਚੋਣਾਂ ਦੇ ਵਿੱਚ ਸਭ ਤੋਂ ਵੱਡਾ ਇਸ ਵੇਲੇ ਸਵਾਲ ਖੜਾ ਇਹ ਹੋ ਗਿਆ, ਕਹਿੰਦੇ ਵੋਟਾਂ ਐਤਕੀ ਪੈਣਗੀਆਂ ਕਿਹਨੂੰ? ਕੀ ਕੰਮਾਂ ਨੂੰ ਪੈਣਗੀਆਂ, ਮੁੱਦਿਆਂ ਨੂੰ ਪੈਣਗੀਆਂ, ਪਾਰਟੀ ਨੂੰ ਪੈਣਗੀਆਂ ਜਾਂ ਫਿਰ ਚਿਹਰੇ ਨੂੰ ਪੈਣਗੀਆਂ? ਕਿਉਂਕਿ ਚਿਹਰੇ ਵੀ ਬਦਲੇ ਜਾ ਰਹੇ ਨੇ ਲਗਾਤਾਰ, ਹੋਰ ਵੀ ਸਿਆਸੀ ਖੇਡਾਂ ਖੇਡੀਆਂ ਜਾ ਰਹੀਆਂ।
ਨਹੀਂ, ਵੈਸੇ ਤਾਂ ਜਿਹੜੇ ਕੰਮਾਂ ਨੂੰ ਬਣਨਗੇ, ਜੋ ਕੰਮ ਜਿਹੜਾ ਵਧੀਆ ਕਰੇਗਾ ਉਹਨੂੰ ਹੀ ਵੋਟਾਂ ਬਣਨਗੀਆਂ। ਚਿਹਰੇ ਤਾਂ ਨਵੇਂ ਆ ਜਾਂਦੇ ਨੇ, ਪਰ ਕੰਮ ਨਹੀਂ ਕਰਦਾ ਕੋਈ। ਕੰਮ ਕੋਈ ਵੀ ਨਹੀਂ ਕਰਦਾ। ਵਾਅਦੇ ਸਾਰੇ ਕਰਦੇ ਨੇ, ਪਰ ਕੰਮ ਕੋਈ ਕਰਦਾ ਨਹੀਂਗਾ। ਹੁਣ ਮੋਦੀ ਨੇ ਵੀ ਕਿੰਨਾ ਨੁਕਸਾਨ ਕਰਤਾ। ਪਹਿਲਾਂ ਉਹ ਨੋਟਬੰਦੀ ਕਰਤੀ, ਗਰੀਬਾਂ ਦਾ ਬੜਾ ਮਾੜਾ ਹਾਲ ਹੋ ਗਿਆ। ਜਿਸ ਬੰਦੇ ਨੇ 500-700 ਰੁਪਈਆ ਕੋਲ ਹੈ, ਉਹ ਕੀ ਕਰੇਗਾ? ਉਹ 2000 ਨੂੰ ਕੀ ਕਰੇਗਾ? 2000 ਤੜਾਉਣ ਖਾਤਰ ਹੀ, ਮੈਂ ਹੀ 2000 ਤੜਾਉਣਾ, ਮੈਨੂੰ ਕਈ ਥਾਂ ਘੁੰਮਣਾ ਪੈਂਦਾ। ਉਹ ਸਾਨੂੰ ਕੀ ਫਾਇਦਾ ਆਇਆ? ਕਹਿੰਦਾ ਕਾਲਾ ਧਨ ਜਿਹੜਾ ਉਹ ਲੈ ਮੈਂ ਕਾਲਾ ਧਨ ਜ਼ਿਆਦਾ ਹੀ ਕੰਮ ਵਿਗੜ ਗਿਆ ਉਸ ਨੂੰ। ਉਹ ਤਾਂ ਬਹੁਤ ਜ਼ਿਆਦਾ ਨੁਕਸਾਨ ਹੋਇਆ।
ਚਲੋ, ਇਹ ਤਾਂ ਪੁਰਾਣੇ ਕੰਮ ਹੋ ਗਏ ਔਰ ਖਾਸ ਕਰਕੇ ਜਿਹੜੇ ਮੁੱਦਿਆਂ ਦੀ ਗੱਲ ਕਰੀਏ।
ਕਿਸਾਨਾਂ ਦਾ ਮੁੱਦਾ ਖੜਾ ਹੋ ਗਿਆ, ਕਿੰਨਾ ਪਰੇਸ਼ਾਨ ਹੋਇਆ, ਕਿੰਨੇ ਕਿਸਾਨ ਖਰਾਬ ਹੋ ਗਏ, ਕਿੰਨਾ ਕੰਮ ਛੱਡ ਕੇ, ਕਾਰੋਬਾਰ ਛੱਡ ਗਏ, ਬਹੁਤ ਜ਼ਿਆਦਾ ਨੁਕਸਾਨ ਕਰਤਾ ਕਾਫੀ। ਮੋਦੀ ਨੇ ਸਭ ਤੋਂ ਜ਼ਿਆਦਾ ਨੁਕਸਾਨ ਕੀਤਾ।
ਜੇ ਮੁੱਦਿਆਂ ਦੀ ਗੱਲ ਕਰੀਏ, ਕਿਸਾਨਾਂ ਦਾ ਤੁਸੀਂ ਮੁੱਦਾ ਦੱਸਿਆ ਜੋ ਇਸ ਵੇਲੇ ਚੱਲ ਰਿਹਾ ਹੈ, ਹੋਰ ਕਿਹੜੇ ਮੁੱਦੇ ਨੇ ਖਾਸ ਕਰ ਜੋ ਕਿ ਕੇਂਦਰ 'ਚ ਇਸ ਵੇਲੇ ਸਭ ਤੋਂ ਜ਼ਿਆਦਾ ਉੱਠਣੇ ਚਾਹੀਦੇ ਨੇ, ਜੋ ਸ਼ਾਇਦ ਕਾਫੀ ਸਮੇਂ ਤੋਂ ਨਹੀਂ ਉੱਠ ਰਹੇ?
ਸਾਰੇ ਹੀ ਕੰਮ ਨੂੰ ਉਲਟੇ ਨੇ, ਕੰਮ ਸਹੀ ਹੈ ਨਹੀਂ ਕੋਈ ਵੀ, ਸਾਰੇ ਕੰਮ ਉਲਟੇ ਹੀ ਹੋ ਰਹੇ ਨੇ, ਹੋ ਰਹੇ।
ਕੋਈ ਉਹ ਕੰਮ ਤਾਂ ਹੋ ਹੀ ਰਿਹਾ, ਵਿਕਾਸ ਦਾ ਕੰਮ ਕੋਈ ਨਹੀਂ ਹੋ ਰਿਹਾ, ਸਾਰੇ ਕੰਮ ਉਲਟੀ ਹੋ ਰਹੇ ਸਾਰੇ। ਜਿਹੜੇ ਕੰਮ ਕਰ ਰਹੇ ਉਹ ਤਾਂ ਕਰਨੇ ਨਹੀਂ, ਲੋੜਬੰਦੀ ਕਰਤੀ ਜੀ, ਫਲਾਣਾ ਕਰਤਾ ਜੀ, ਉਹ ਕਿਸਾਨਾਂ ਦਾ ਜਿਹੜਾ ਬੰਦ ਕਰਤਾ ਖੇਤੀਬਾੜੀ ਦਾ, ਮਤਲਬ ਕਿ ਕੰਮ ਜਿਹੜੇ ਸਹੀ ਕਰਨੇ ਸੀ ਉਹ ਕੀਤੇ ਨਹੀਂ, ਉਲਟ ਪਾਸੇ ਚਲੇ ਗਏ।
ਮਾਛੀਵਾੜਾ ਸਾਹਿਬ ਤੋਂ ਤੁਸੀਂ ਆਏ ਹੋ ਔਰ ਜੇ ਚੰਡੀਗੜ੍ਹ ਦੀ ਗੱਲ ਕਰੀਏ, ਚੰਡੀਗੜ੍ਹ ਤੇ ਉੱਥੇ 'ਚ ਕੋਈ ਫਰਕ ਦੇਖਦੇ ਹੋ? ਲੱਗਦਾ ਕਿ ਕੁਝ ਫਰਕ ਜਿਹੜਾ ਸਹੀ ਹੋਣਾ ਚਾਹੀਦਾ?
ਬਹੁਤ ਫਰਕ ਹੈ ਜੀ, ਚੰਡੀਗੜ੍ਹ ਤੋਂ ਬਹੁਤ ਵਧੀਆ, ਸਾਡੇ ਤਾਂ ਬਹੁਤ ਮਾੜਾ ਹਾਲ ਹੈ ਹਰ ਪਾਸੇ, ਸੜਕਾਂ ਦਾ ਵੀ ਮਾੜਾ ਹਾਲ ਹੈ, ਸਾਰਾ ਹੀ ਬੁਰਾ ਹਾਲ ਹੈ। ਜਿਹੜੇ ਕਿਸਾਨ ਨੇ ਉਹ ਪਰੇਸ਼ਾਨ ਹੋਈ ਜਾਂਦੇ ਨੇ, ਗਰੀਬ ਉਹ ਪਰੇਸ਼ਾਨ ਹੈ, ਗਰੀਬ ਜਿਹੜਾ ਉਹ ਵੀ ਕਿਹੜਾ ਘੱਟ ਪਰੇਸ਼ਾਨ ਹੈ, ਬਹੁਤ ਜ਼ਿਆਦਾ ਪਰੇਸ਼ਾਨ ਹੈ ਗਰੀਬ।
ਠੀਕ ਹੈ ਜੀ। ਸੋ ਦੇਖਿਆ ਤੁਸੀਂ ਕਿ ਲੋਕ ਜਿਹੜੇ ਨੇ ਮੁੱਦੇ ਦੱਸ ਰਹੇ ਨੇ, ਮੁੱਦਿਆਂ ਦੀ ਗੱਲਬਾਤ ਕਰ ਰਹੇ ਨੇ। ਕੱਲ ਬੱਸ ਦੇ ਵਿੱਚ ਘੁੰਮ ਰਹੇ ਹਾਂ ਔਰ ਲੋਕਾਂ ਨਾਲ ਅਸੀਂ ਗੱਲਬਾਤ ਕਰ ਰਹੇ ਹਾਂ, ਖਾਸ ਕਰਕੇ ਚੋਣਾਂ ਨੂੰ ਲੈ ਕੇ ਅਸੀਂ ਗੱਲਬਾਤ ਕਰ ਰਹੇ ਹਾਂ। ਇੱਧਰ ਵੀ ਇੱਕ ਸਰ ਬੈਠੇ ਨੇ, ਜ਼ਰੂਰ ਗੱਲਬਾਤ। ਸਰ, ਕੀ ਨਾਮ ਹੈ ਜੀ ਤੁਹਾਡਾ?
मेरा नाम प्रवीण है।
ਕਿੱਥੋਂ ਦੇ ਰਹਿਣ ਵਾਲੇ ਹੋ ਪ੍ਰਵੀਨ ਜੀ?
जी?
ਕਿੱਥੋਂ ਦੇ ਰਹਿਣ ਵਾਲੇ ਹੋ?
मैं तो महाराष्ट्र का हूँ।
ਮਹਾਰਾਸ਼ਟਰ ਸੇ ਆਏ ਹੋ। ਸੋ ਬਹੁਤ ਵੱਡਾ ਕਹਿੰਦੇ ਸੁਪਨਿਆਂ ਦਾ ਸੂਬਾ ਹੈਗਾ। ਕੀ ਲੱਗਦਾ ਜੀ, चुनाव आ रहे ਨੇ, चुनाव आ रहे हैं और इन चुनावों में कैसे देखते हैं आप कि इस बार कौन से मुद्दे भारी पड़ने वाले हैं?
सर, भारी ये पड़ने वाला है, मतलब मुझे तो अच्छा लगता है कि जनता ने अच्छे मतलब उसको नेता को चुनना चाहिए। जी सर।
तो मुद्दे कौन से समझते हैं आपके मुद्दे?
देश को आगे बढ़ाए सर, तो ये होना चाहिए सर।
सबसे बड़ा मुद्दा ये है कि देश को आगे बढ़ाया जाए।
देश को आगे बढ़ाया, मतलब शिक्षा के ऊपर थोड़ा सा और जोर देना चाहिए और वही सर, क्या होता है।
मतलब शिक्षा के ऊपर ज़्यादा मतलब समझते हैं कि शिक्षा का मुद्दा जो बहुत बड़ा मुद्दा है इस वक्त।
जी सर, जी सर। शिक्षा और सुरक्षा, सुरक्षा के ऊपर भी ज़्यादा जोर देना चाहिए।
ਠੀਕ ਹੈ। ਸੋ ਕਹਿ ਰਹੇ ਨੇ ਸਿੱਖਿਆ ਤੇ ਸੁਰੱਖਿਆ ਦਾ ਜਿਹੜਾ ਮੁੱਦਾ ਹੈਗਾ ਉਹ ਬਹੁਤ ਭਾਰਾ ਹੈਗਾ। ਮਹਾਰਾਸ਼ਟਰ ਤੋਂ ਦੇਖੋ ਚੰਡੀਗੜ੍ਹ ਦੇ ਵਿੱਚ ਆਏ ਨੇ। ਜਿੱਦਾਂ ਅਸੀਂ ਪਹਿਲੇ ਵੀ ਦੱਸਿਆ ਕਿ ਚੰਡੀਗੜ੍ਹ ਦੇ Punjab ਦੀ ਰਾਜਧਾਨੀ ਹੈ ਔਰ ਰਾਜਧਾਨੀ ਹੋਣ ਦੇ ਨਾਤੇ ਬਹੁਤ ਸਾਰੇ ਲੋਕ ਇੱਥੇ ਆਉਂਦੇ ਨੇ, ਉਮੀਦਾਂ ਦੇ ਨਾਲ ਗੱਲਬਾਤ ਕਰਦੇ ਨੇ। ਸਰ ਨਾਲ ਗੱਲਬਾਤ। ਸਰ, ਕੀ ਨਾਂ ਜੀ ਤੁਹਾਡਾ?
बाबूराम शर्मा।
ਸ਼ਰਮਾ ਜੀ, ਕਿੱਥੋਂ ਦੇ ਰਹਿਣ ਵਾਲੇ ਹੋ?
Himachal Pradesh.
Himachal ਦੇ ਹੋ। ਸ਼ਰਮਾ ਜੀ, ਚੰਡੀਗੜ੍ਹ ਆਏ ਹੋਏ ਹੋ, ਅਸੀਂ ਤੁਹਾਡੇ ਨਾਲ ਗੱਲਬਾਤ ਜ਼ਰੂਰ ਕਰਨਾ ਚਾਹਾਂਗੇ। ਚੋਣਾਂ ਆਉਣ ਵਾਲੀਆਂ ਨੇ, ਹੈ ਨਾ, ਚੁਣਾਵ ਆਉਣ ਵਾਲੇ ਨੇ, ਤੇ ਇਹਨਾਂ ਚੋਣਾਂ ਦੇ ਵਿੱਚ ਕੀ ਸਮਝਦੇ ਹੋ ਕਿ ਸਭ ਤੋਂ ਵੱਡੇ ਮੁੱਦੇ ਕੀ ਨੇ ਜਿਹੜੇ ਖਾਸ ਕਰਕੇ ਕੇਂਦਰ ਤੱਕ ਪਹੁੰਚਣੇ ਬੇਹੱਦ ਜ਼ਰੂਰੀ ਨੇ?
सिटी को डेवलप करना ही सबसे बड़े मुद्दे होते हैं। लेडी की सुरक्षा, ये सबसे बड़ा वो है।
ਮਹਿਲਾਵਾਂ ਦੀ ਸੁਰੱਖਿਆ ਤੁਸੀਂ ਕਹਿ ਰਹੇ ਹੋ ਨਾ?
हाँ जी।
ਤੇ ਸਿਟੀ ਡਿਵੈਲਪਮੈਂਟ?
डेवलपमेंट भी है, शिक्षा भी जरूरी है। हाँ।
ਤੁਹਾਨੂੰ ਕੀ ਲੱਗਦਾ, ਲੋਕ ਜਦੋਂ ਵੋਟ ਕਰਦੇ ਨੇ ਕਿ ਉਹ ਵੋਟ ਕਿਸ ਚੀਜ਼ ਨੂੰ ਦੇਖ ਕੇ ਕਰਦੇ ਨੇ? ਕਿ ਉਹ ਕੰਮਾਂ ਨੂੰ ਦੇਖ ਕੇ ਵੋਟ ਕਰਦੇ ਨੇ ਜਾਂ ਫਿਰ ਪਾਰਟੀ ਦੇਖ ਕੇ ਵੋਟ ਕਰਦੇ ਜਾਂ ਫਿਰ ਉਮੀਦਵਾਰ ਦਾ ਚਿਹਰਾ ਦੇਖ ਕੇ ਵੋਟ ਕਰਦੇ?
शराब को देख के करते हैं वो तो। दारू को देख के देख करते हैं वो तो।
ਦਾਰੂ ਕੋ ਦੇਖ?
हाँ जी।
ਇਹ ਕਿੱਦਾਂ?
जहाँ दारू मिल गई वहीं वोट डाल देते हैं।
ਜੋ ਕਿ ਗਲਤ ਗੱਲ ਹੈ, ਨਾ?
हाँ जी।
ਠੀਕ ਹੈ। ਸੋ ਕਹਿ ਰਹੇ ਨੇ ਕਿ ਵੋਟ ਜਿਹੜੇ ਲੋਕ ਨੇ ਉਹ ਲਾਲਚ ਦੇਖ ਕੇ ਕਰਦੇ ਨੇ ਔਰ ਇਦਾਂ ਜਿਹੜਾ ਹੈ ਉਹ ਨਹੀਂ ਕਰਨਾ ਚਾਹੀਦਾ। ਬਹੁਤ ਵੱਡੀ ਗੱਲ ਇਹਨਾਂ ਨੇ ਕਹੀ ਹੈ। ਸਰਦਾਰ ਜੀ ਨਾਲ ਗੱਲ ਬਾਰੇ। ਸਰ, ਕੀ ਨਾਂ ਜੀ ਤੁਹਾਡਾ?
ਮਨਜੀਤ ਸਿੰਘ।
ਕਿੱਥੋਂ ਦੇ ਰਹਿਣ ਵਾਲੇ ਹੋ ਸਰ?
ਲੁਧਿਆਣੇ।
ਲੁਧਿਆਣੇ ਰਹਿਣ ਵਾਲੇ ਹੋ। ਕਿੱਦਾਂ ਦੇਖਦੇ ਹੋ ਜੀ, ਖਾਸ ਕਰ ਜੇਕਰ ਇਸ ਚੋਣਾਂ ਦੀ ਗੱਲ ਕੀਤੀ ਜਾਵੇ, ਮਾਹੌਲ ਨੂੰ ਕਿੱਦਾਂ ਦੇਖਦੇ ਹੋ ਔਰ ਕੀ ਲੱਗਦਾ ਕਿ ਇਹ ਚੋਣਾਂ ਜਿਹੜੀਆਂ ਨੇ ਉਹ ਇਸ ਵਾਰੀ ਝੁਕਾਅ ਕਿੱਧਰ ਨੂੰ ਹੋਏਗਾ? ਕੀ ਚਿਹਰੇ ਵੱਲ ਨੂੰ ਹੋਏਗਾ ਜਾਂ ਪਾਰਟੀਆਂ ਵੱਲ ਨੂੰ, ਕੰਮ ਵੱਲ ਨੂੰ ਹੋਏਗਾ?
ਇਹ ਕਿਹਾ ਨਹੀਂ ਜਾ ਸਕਦਾ ਕਿਸ ਪਾਸੇ ਹੋਊਗਾ। ਅਸੀਂ ਸੋਚ ਲੈਂਦੇ ਤੇ ਹੁੰਦਾ ਕੁਝ ਹੋਰ ਹੈ, ਠੀਕ ਹੈ ਨਾ? ਮੇਨ ਗੱਲ ਦੇਖ ਲਓ, ਗਰੀਬੀ ਉੱਥੇ ਦੇ ਉੱਥੇ ਹੈਗੀ ਹੈ, ਅਮੀਰੀ ਉੱਥੇ ਦੇ ਉੱਥੇ ਹੈਗੀ ਹੈ, ਸਾਰਾ ਕੁਝ ਉੱਥੇ ਹੈ। ਬਟ ਗਰੀਬਾਂ ਵੱਲੋਂ ਮਿਨੀਮਮ ਪੈਨਸ਼ਨ ਦੇਖ ਲਓ ਕਿੱਥੇ ਉਹਨਾਂ ਨੇ ਕੀਤੀ, ਬੁਢਾਪਾ ਪੈਨਸ਼ਨ। ਇੱਕ ਬੰਦੇ ਨੂੰ 10 ਵਾਰੀ ਚੱਕਰ ਲਾਉਣਾ ਪੈਂਦੇ, ਬੁਢਾਪਾ ਪੈਨਸ਼ਨ ਤਾਂ ਵੀ ਕਲੀਅਰ ਮਿਲਦੀ ਨਹੀਂ ਹੈ। ਮਿਨੀਮਮ ਜਿਹੜੀ ਸੈਲਰੀ ਹੈ ਬੁਢਾਪਾ ਪੈਨਸ਼ਨ 5000, 10,000 ਹੋਣੀ ਚਾਹੀਦੀ ਪਰ ਪਰਸਨ ਦੀ। ਜੇ ਪੀਐਮ ਨੂੰ ਅਸੀਂ ਕਹੀਏ ਕਿ ਤੁਸੀਂ 5000 10 ਨਾਲ ਗੁਜ਼ਾਰਾ ਕਰਕੇ ਦਿਖਾਓ, can you do? ਪਹਿਲਾਂ ਦੇਖੋ ਗਰੀਬਾਂ ਨੂੰ ਕਿੱਥੇ ਚੜਨਾ ਹੈ। ਪਹਿਲਾਂ ਵਾਂਗੂ ਹੋਣਾ ਚਾਹੀਦਾ ਮਾਹੌਲ ਜਿੰਨਾ ਪਹਿਲਾਂ ਸੀ। ਹੁਣ ਜਿਹੜਾ system is not so good.
ਮਤਲਬ ਤੁਹਾਡੇ ਕਹਿਣ ਦਾ ਭਾਵ ਹੈ ਕਿ ਐਟਲੀਸਟ ਪਰ ਕੈਪੀਟਾ ਇਨਕਮ ਜਿਹੜੀ ਆ, ਉਹ ਬਹੁਤ ਜ਼ਰੂਰੀ ਹੈ।
ਬਹੁਤ ਜ਼ਰੂਰੀ ਹੈ ਜੀ, ਹਰ ਵਾਸਤੇ, ਹਰ ਇਨਸਾਨ ਵਾਸਤੇ।
ਹਾਂਜੀ, ਤੁਹਾਡੇ ਕੋਲ ਵੀ ਆ ਰਿਹਾ ਜੀ, ਤੁਹਾਡੇ ਕੋਲ ਵੀ ਆ ਗਿਆ। ਹਾਂਜੀ, ਸੋ ਕਹਿ ਰਹੇ ਨੇ ਇੱਧਰ ਵੀ ਗੱਲ ਕਰੋ। ਹਾਂਜੀ ਸਰ, ਕੀ ਨਾਂ ਜੀ ਤੁਹਾਡਾ?
ਮੇਰਾ ਨਾਮ ਸੁਭਾਸ਼।
ਸੁਭਾਸ਼ ਜੀ, ਕਿੱਥੇ ਰਹਿਣ ਵਾਲੇ ਹੋ?
ਅਸੀਂ ਰਹਿਣ ਜੰਪਲ ਹੈ ਮੇਰਾ ਫਾਜ਼ਿਲਕਾ। ਬਚਪਨ ਵੀ ਮੇਰਾ ਫਾਜ਼ਿਲਕਾ, ਪੜ੍ਹਾਈ ਵੀ ਫਾਜ਼ਿਲਕਾ।
ਠੀਕ ਹੈ।
ਬੱਚੇ ਵੀ ਫਾਜ਼ਿਲਕਾ, ਸ਼ਾਦੀ ਵੀ ਫਾਜ਼ਿਲਕਾ।
ਮਤਲਬ ਸਭ ਕੁਝ ਹੀ ਫਾਜ਼ਿਲਕਾ।
ਅਪਾਇੰਟਮੈਂਟ ਵੀ ਫਾਜ਼ਿਲਕਾ, ਰਿਟਾਇਰਮੈਂਟ ਵੀ ਫਾਜ਼ਿਲਕਾ।
ਠੀਕ ਹੈ।
ਇਹ ਪਾਕਿਸਤਾਨ ਤੋਂ 10 ਕਿਲੋਮੀਟਰ ਉਰਾ ਫਾਜ਼ਿਲਕਾ ਹੈ, ਸੁਲੇਮਾਨ ਕੀ ਰੋਡ, ਪਾਕਿਸਤਾਨ ਬਾਰਡਰ ਤੇ। ਮੇਰਾ 288 ਕਿਲੋਮੀਟਰ ਪਿੱਛੇ ਹੁਣ ਅਸੀਂ ਸਨੀ ਇਨਕਲੇਵ ਰਹਿੰਦੇ।
ਅੱਛਾ, ਤੇ ਕਿੱਦਾਂ ਦੇਖਦੇ ਹੋ, ਚੋਣਾਂ ਆ ਗਈਆਂ ਨੇ ਔਰ ਤੁਹਾਡਾ ਕਾਫੀ ਤਜਰਬਾ ਵੀ ਹੈ, ਲੰਬੇ ਸਮੇਂ ਤੋਂ ਤੁਸੀਂ ਇਹ ਤਜਰਬੇ ਦੇਖ ਰਹੇ ਹੋ ਜੀ।
ਪੱਕਾ ਮੋਦੀ ਹੈ। ਮੋਦੀ ਇੱਥੇ ਉਮਰਾਂ ਦੀ ਜਿਹੜੀ ਇੱਕ ਮਤਲਬ ਕਿ ਮੁਸ਼ਕਲਾਤ ਹੈਗੀ ਸੀ ਮੰਦਿਰ ਨਿਰਮਾਣ ਵਾਲੀ, ਕੋਈ ਨਹੀਂ ਪੂਰਾ ਕਰ ਸਕੇ। ਇਹ ਬਹੁਤ ਜ਼ਬਰਦਸਤ ਅਚੀਵਮੈਂਟ ਹੈ ਮੋਦੀ ਸਾਹਿਬ।
ਮਤਲਬ ਜਿਹੜਾ ਰਾਮ ਮੰਦਿਰ ਬਣਾਤਾ, ਤੁਸੀਂ ਕਹਿ ਰਹੇ ਹੋ ਬਹੁਤ ਵੱਡੀ ਅਚੀਵਮੈਂਟ ਹੈ।
अगर उन्होंने बाबरी मस्जिद राम मंदिर बनाई तो इन्होंने राम मंदिर का दोबारा निर्माण किया। इसके पीछे पता नहीं कितनी बरसों से ये समस्या आ रही थी। ये मोदी साहब ही हैं जिन्होंने ये किया है। मैं तो मोदी साहब को बहुत बहुत धन्यवाद करूंगा। ये नहीं कि बीजेपी पार्टी वाले हैं, उन्होंने धार्मिक संरक्षण पर किया और हिंदुओं को मान्यता दिलाई। लेकिन दूसरी ओर ये भी है कि दूसरे धर्म के लोगों को भी वहाँ से 25-30 किलोमीटर आगे 25 किलोमीटर की स्थान दी है कि आप वहाँ अपने मस्जिद का निर्माण करें।
ये उनके लिए ये भी बहुत अच्छी बात है।
ਠੀਕ ਹੈ, ਕਹਿ ਰਹੇ ਨੇ ਕਿ ਹਰ ਤਰਫ ਦਾ ਖਿਆਲ ਇੱਥੇ ਰੱਖਿਆ ਗਿਆ ਹੈ। ਮੁੱਦਿਆਂ ਦੀ ਗੱਲ ਕਰੀਏ ਕਿ ਰਾਮ ਮੰਦਿਰ ਦਾ ਕਹਿੰਦੇ ਇੱਕ ਲੰਬੇ ਸਮੇਂ ਤੋਂ ਮੁੱਦਾ ਚੱਲਦਾ ਆ ਰਿਹਾ ਸੀਗਾ, ਉਸ ਮੁੱਦੇ ਦਾ ਹੱਲ ਜਿਹੜਾ ਇਸ ਵਾਰ ਨਿਕਲਿਆ ਹੈ। ਸੋ ਉਸ ਦੀ ਗੱਲ ਕਰ ਰਹੇ ਨੇ। ਇੱਧਰ ਮੈਡਮ ਬੈਠੇ ਨੇ। ਮੈਡਮ, ਕੀ ਨਾਂ ਜੀ ਤੁਹਾਡਾ?
शिवाली।
ਕਿੱਥੋਂ ਦੇ ਰਹਿਣ ਵਾਲੇ ਸ਼ਿਵਾਨੀ ਤੁਸੀਂ?
हिमाचल।
ਹਿਮਾਚਲ ਦੇ ਰਹਿਣ ਵਾਲੇ ਹੋ। ਕਿੱਦਾਂ ਦੇਖਦੇ ਹੋ, ਚੰਡੀਗੜ੍ਹ ਦੇ ਵਿੱਚ ਆਏ ਹੋਏ ਹੋ, ਕਿੱਦਾਂ ਦੇਖਦੇ ਹੋ, ਤੁਸੀਂ ਇੱਕ ਯੂਥ ਹੋ, ਨੌਜਵਾਨ ਹੋ, ਔਰ ਕਿੱਦਾਂ ਦੇਖਦੇ ਹੋ ਚੋਣਾਂ ਵੀ ਹੋਣੀਆਂ ਨੇ, ਵੋਟ ਐਤਕੀ ਕਿੱਧਰ ਨੂੰ, ਮੁੱਦੇ ਕੀ ਸਮਝਦੇ ਹੋ ਸਭ ਤੋਂ ਵੱਡੇ ਕਿ ਜਿਸ ਦੇ ਉੱਤੇ ਵੋਟ ਪੈਣੀ ਚਾਹੀਦੀ ਹੈ, ਮੁੱਦਾ ਕੀ ਹੈ?
अगर मैं स्पेसिफिकली चंडीगढ़ की बात करूं तो आज भी एज अ विमन मैं नाइट को यहाँ पे सेफ फील नहीं करती हूँ। उसके मेन रीजंस है, एक तो माइग्रेटरी पीपल यहाँ पे बहुत ज़्यादा है, जो भी लेबरर है उनके अराउंड बल्क में भरे हुए हैं। जिस एरिया में मैं रहती हूँ रात को सेफ फील नहीं होता। दूसरा पंचकुला।
ਕਿਹੜੇ ਏਰੀਆ 'ਚ ਰਹਿੰਦੇ ਹੋ ਚੰਡੀਗੜ੍ਹ ਤੁਸੀਂ? ਪੰਚਕੂਲੇ, ਠੀਕ ਹੈ।
और दूसरा यहाँ पे स्ट्रीट एनिमल्स का बहुत बुरा हाल है। जगह जगह बस गाय के ढेर भरे हैं, कुत्तों के ढेर है, वो कचरा खा रहे हैं, कोई कांच खा जा रहा है, मर रहा है। तो वो एक इशू है जिसकी तरफ ज़्यादा ध्यान देना ज़रूरी है फॉर now. Chandigarh में तो मैं इतना ही नोटिस।
ਉਹਨਾਂ ਸਭ ਤੋਂ ਵੱਡਾ ਇਸ਼ੂ ਇਹਨਾਂ ਨੇ ਦੱਸਿਆ ਕਿ ਵਿਮਨ ਸੇਫਟੀ, ਯਾਨੀ ਕਿ ਮਹਿਲਾਵਾਂ ਦੀ ਸੁਰੱਖਿਆ ਜਿਹੜਾ ਇੱਕ ਬਹੁਤ ਵੱਡਾ ਮੁੱਦਾ ਜਿਹੜਾ ਹੈਗਾ, ਜਿਸ ਦੇ ਉੱਤੇ ਧਿਆਨ ਜਿਹੜਾ ਕੇਂਦਰ ਸਰਕਾਰ ਨੂੰ ਖਾਸ ਕਰਕੇ ਚੰਡੀਗੜ੍ਹ ਦੇ ਵਿੱਚ ਦੇਣਾ ਚਾਹੀਦਾ, ਕਿਉਂਕਿ ਕਹਿ ਰਹੇ ਨੇ ਬਾਹਰੋਂ ਆਏ ਨੇ, ਚੰਡੀਗੜ੍ਹ ਤੋਂ ਬਾਹਰੋਂ ਆਏ ਨੇ ਔਰ ਚੰਡੀਗੜ੍ਹ ਤੋਂ ਬਾਹਰੋਂ ਆ ਕੇ ਇੱਥੇ ਥੋੜਾ ਜਿਹਾ ਕਹਿੰਦੇ ਜਦੋਂ ਰਾਤ ਇਹਨਾਂ ਨੇ ਜਾਣਾ ਤੇ ਅਨਸੇਫ ਫੀਲ ਕਰਦੇ ਨੇ। ਅੱਗੇ ਵੀ ਤੁਸੀਂ ਦੇਖ ਸਕਦੇ ਹੋ ਕਿ ਇੱਥੇ ਲੋਕ ਬੈਠੇ ਹੋਏ ਨੇ, ਲੋਕਾਂ ਨਾਲ ਵੀ ਜ਼ਰੂਰ ਅਸੀਂ ਗੱਲਬਾਤ ਕਰਨ ਦੀ ਕੋਸ਼ਿਸ਼ ਕਰਾਂਗੇ, ਜਾਣਨ ਦੀ ਕੋਸ਼ਿਸ਼ ਕਰਾਂਗੇ। ਸਰ, ਕੀ ਨਾਂ ਜੀ ਤੁਹਾਡਾ?
ਮੇਰਾ ਕੇਵਲਦੀਪ ਸਿੰਘ।
ਕੇਵਲ ਜੀ, ਕੀ ਕਰਦੇ ਹੋ ਤੁਸੀਂ ਤੇ ਕਿੱਥੇ ਰਹਿਣ ਵਾਲੇ ਹੋ?
ਇੱਥੇ ਦਾ ਮਨੀ ਮਾਜਰੇ ਦਾ ਜੀ।
ਮਨੀ ਮਾਜਰੇ ਦੇ ਰਹਿਣ ਵਾਲੇ ਹੋ।
ਹਾਂਜੀ।
ਕੇਵਲ ਜੀ, ਤੁਸੀਂ ਮਨੀ ਮਾਜਰੇ ਦੇ ਹੋ, ਚੰਡੀਗੜ੍ਹ ਦੇ ਮੁੱਦਿਆਂ ਨੂੰ ਚੰਗੀ ਤਰ੍ਹਾਂ ਸਮਝਦੇ ਹੋਵੋਗੇ। ਕਿਹੜਾ ਮੁੱਦਾ ਚੰਡੀਗੜ੍ਹ ਦਾ ਹੈਗਾ ਜਿਹੜਾ ਇਸ ਵਕਤ ਕਹਿ ਲਈਏ ਕਿ ਬਹੁਤ ਜ਼ਿਆਦਾ ਇੰਪੋਰਟੈਂਟ ਮੁੱਦਾ ਹੈਗਾ, ਜਿਸ ਤੇ ਸ਼ਾਇਦ ਲੰਬੇ ਸਮੇਂ ਤੋਂ ਕਹਿ ਲਓ ਗੱਲ ਹੀ ਨਹੀਂ ਹੋ ਰਹੀ?
ਮੁੱਦੇ ਤਾਂ ਬਹੁਤ ਨੇ ਜੀ, ਜੇ ਦੇਖਿਆ ਜਾਵੇ। ਪਾਣੀ ਦਾ ਮੁੱਦਾ, ਪਾਣੀ ਮਹਿੰਗਾ ਬਹੁਤ ਹੈ ਇੱਥੇ ਚੰਡੀਗੜ੍ਹ 'ਚ। ਜੋ ਵੀ ਸਰਕਾਰਾਂ ਆਉਂਦੀਆਂ ਉਹ ਰੇਟ ਵਧਾਈ ਜਾਂਦੀਆਂ ਨੇ ਪਾਣੀ ਦਾ। ਤੇ ਬਾਕੀ ਇਹ ਹੈ ਵੀ ਲੋਕਾਂ ਦੀ ਸੇਫਟੀ ਲਈ ਪ੍ਰੋਪਰ ਸਿਸਟਮ ਨਹੀਂ ਹੈ ਜਿੰਨਾ ਵੀ ਹੋਣਾ ਚਾਹੀਦਾ। ਲੇਡੀਜ਼ ਦੀ ਸਿੱਖਿਆ ਲਈ ਜ਼ਿਆਦਾ ਕੁੜੀਆਂ ਨੂੰ ਮੁੰਡੇ ਤੰਗ ਕਰਦੇ ਨੇ ਜੇ ਬਾਹਰ ਨਿਕਲਦੀਆਂ ਨੇ। ਕੁਛ ਇਸੇ ਵਾਸਤੇ ਗੌਰਮੈਂਟ ਨੂੰ ਸੋਚਣਾ ਚਾਹੀਦਾ ਵੀ ਹਾਂ ਅਸੀਂ ਕੀ ਕਰ ਰਹੇ ਹਾਂ ਤੇ ਕੀ ਕਰਨਾ ਚਾਹੀਦਾ। ਬਾਕੀ ਲੋਕਾਂ ਦੀ ਫੈਸਿਲਿਟੀ ਲਈ ਠੀਕ ਆ, ਬਹੁਤ ਕੰਮ ਹੋ ਰਹੇ ਨੇ ਅੱਗੇ ਨਾਲੋਂ। ਅੱਜ ਤੋਂ 10 ਸਾਲ ਪਹਿਲਾਂ ਜੋ 15 ਸਾਲ ਪਹਿਲਾਂ ਸੀਗਾ, ਉਹ ਤੋਂ ਬਹੁਤ ਜ਼ਿਆਦਾ ਕੰਮ ਹੋਏ ਨੇ। ਅਸੀਂ ਇਹ ਨਹੀਂ ਕਹਿੰਦੇ, ਪਰ ਅਜੇ ਵੀ ਜੇ ਅਸੀਂ ਉੱਪਰ ਜਾਣਾ ਬਹੁਤ ਜ਼ਿਆਦਾ ਤਾਂ ਸਾਨੂੰ ਬਹੁਤ ਮੁੱਦੇ ਨੇ ਜਿਹੜੇ ਹੱਲ ਕਰਨੇ ਪੈਣੇ ਨੇ। ਪਾਵਰਟੀ ਦਾ ਮੁੱਦਾ ਪਹਿਲਾਂ ਤਾਂ ਸਭ ਤੋਂ ਪਹਿਲਾਂ ਇਹੀ ਮੁੱਦਾ ਬਹੁਤ ਜ਼ਿਆਦਾ।
ਪਾਵਰਟੀ ਦਾ ਸਭ ਤੋਂ ਵੱਡਾ ਮੁੱਦਾ।
ਸਭ ਤੋਂ ਬੜਾ ਮੁੱਦਾ ਪਾਵਰਟੀ ਦਾ। ਤੇ ਜਦ ਤੱਕ ਆਪਣਾ ਦੇਸ਼ ਅੱਗੇ ਨਹੀਂ ਵਧੂਗਾ, ਗਰੀਬੀ ਤੋਂ ਉੱਪਰ ਨਹੀਂ ਉੱਠੂਗਾ, ਜਦ ਤੱਕ ਡਾਲਰ ਦਾ ਰੇਟ ਨਹੀਂ ਘਟਣਾ, ਕਿਸੇ ਚੀਜ਼ ਦਾ ਰੇਟ ਨਹੀਂ ਘਟਣਾ, ਆਪਾਂ ਅੱਗੇ ਉੱਪਰ ਜਾ ਹੀ ਨਹੀਂ ਸਕਦੇ। ਜਦ ਤੱਕ ਆਪਣੀ ਕਰੰਸੀ ਉੱਪਰ ਜਾਊਗੀ ਤਾਂ ਆਪਾਂ ਅੱਗੇ ਜਾਵਾਂਗੇ, ਨਹੀਂ ਆਪਾਂ ਅੱਗੇ ਹੀ ਨਹੀਂ ਜਾ ਸਕਦੇ ਜਿੰਨਾ ਮਰਜ਼ੀ ਜ਼ੋਰ ਲਾਈਏ। ਠੀਕ ਆ, ਮੋਦੀ ਸਾਹਿਬ ਨੇ ਬਹੁਤ ਕੰਮ ਕੀਤੇ ਨੇ, ਅਸੀਂ ਇਹ ਨਹੀਂ ਕਹਿੰਦੇ ਨਹੀਂ ਕੰਮ, ਪਰ ਕਾਂਗਰਸ ਸਰਕਾਰ ਨਾਲੋਂ ਵੱਧ ਕੰਮ ਕੀਤੇ ਨੇ। ਅਸੀਂ ਤਾਂ ਦੋ ਮੁੱਦੇ ਮੇਨ ਮੰਨਦੇ ਹਾਂ ਜੀ, ਜਿਹੜੇ ਇਹਨਾਂ ਨੇ ਜਨਧਨ ਅਕਾਊਂਟ 'ਚ ਲੋਕਾਂ ਦੇ ਪੈਸੇ ਪਾਏ ਨੇ, ਇੱਕ ਜਿਹੜੇ ਕਿਸਾਨਾਂ ਨੂੰ 6000 ਰੁਪਇਆ ਸਾਲ ਦਾ ਦੇ ਰਹੇ ਨੇ। ਅੱਜ ਤੱਕ ਕਾਂਗਰਸ ਗੌਰਮੈਂਟ ਨੇ, ਕਿਸੇ ਵੀ ਗੌਰਮੈਂਟ ਨੇ ਕਿਸੇ ਨੂੰ ਕੁਝ ਨਹੀਂ ਦਿੱਤਾ। ਇਹ ਪਹਿਲੀ ਸਰਕਾਰ ਆ ਜਿਹੜੀ ਲੋਕਾਂ ਨੂੰ ਕੁਝ ਦੇ ਰਹੀ ਹੈ।
ਪਰ ਕਿਸਾਨ ਕਹਿ ਰਹੇ ਨੇ, ਕਿਸਾਨ ਤਾਂ ਹਾਲੇ ਵੀ ਮੰਗਾਂ ਨੂੰ ਲੈ ਕੇ ਇਸ ਵਕਤ ਡਟੇ ਹੋਏ ਨੇ ਜੀ।
ਆ ਉਹਨਾਂ ਨੂੰ ਕਿਸੇ ਨੇ ਚੱਕਿਆ ਹੋਇਆ ਜਾਂ ਕੁਝ ਕੀਤਾ ਹੋਇਆ, ਉਹਨਾਂ ਦੀਆਂ ਮੰਨਾਂ ਜਿਹੜੀਆਂ ਮੰਗਾਂ ਮੰਗਣ ਵਾਲੀਆਂ ਉਹ ਮੰਨੀਆਂ ਜਾ ਰਹੀਆਂ ਨੇ। ਹੁਣ ਆਪਣੇ ਇੱਥੇ ਗੇਹੂੰ ਦੀ MSP ਸਭ ਤੋਂ ਵਰਲਡ ਸਭ ਤੋਂ ਵੱਧ ਆ। ਇਹ ਤਾਂ ਤੁਸੀਂ ਮੰਨਦੇ ਹੋ। ਜੇ ਇੱਥੇ ਸਭ ਤੋਂ ਵੱਧ ਵਿਕ ਰਹੀ ਆ, ਫੋਰਨ ਸਸਤੀ ਵਿਕ ਰਹੀ ਹੈ, ਇਹਦਾ ਮਤਲਬ ਆਪਾਂ ਕਿਸਾਨਾਂ ਨੂੰ ਜ਼ਿਆਦਾ ਦੇ ਰਹੇ ਹਾਂ। ਜੇ ਕਿਸਾਨ ਫੇਰ ਵੀ ਜਿੱਦ ਦੇ ਅੜੇ ਬੈਠੇ ਨੇ ਤਾਂ ਅੜੇ ਰਹਿਣ, ਉਹਦਾ ਤਾਂ ਕੋਈ ਹੱਲ ਨਹੀਂ ਹੈ। ਹੱਲ ਤਾਂ ਤਰੀਕਾ ਇਹ ਆ ਵੀ ਜੇ ਤੁਸੀਂ 12 ਮੰਗਾਂ ਮੰਗਾਉਣੀਆਂ ਨੇ, 5 ਆਪਣੀਆਂ ਛੱਡੋ, 5 ਮਨਾਓ। ਜੇ ਤੁਸੀਂ ਕਹੋ ਵੀ 12 ਦੀ 12 ਹੀ ਸਾਡੀਆਂ ਮੰਨੀਆਂ ਜਾਣ, ਇਹ ਤਾਂ ਹੋ ਨਹੀਂ ਸਕਦਾ, ਇਹ ਤਾਂ ਕੋਈ ਗਵਰਨਮੈਂਟ ਨਹੀਂ ਮੰਨ ਸਕਦਾ। ਤੁਸੀਂ ਇਹ ਦੇਖੋ ਵੀ MSP ਅੱਜ ਤੱਕ ਕਿਸੇ ਕੰਟਰੀ 'ਚ ਲਾਗੂ ਨਹੀਂ ਹੋਈ, ਆਪਾਂ ਕਿਵੇਂ ਲਾਗੂ ਕਰ ਦਾਂਗੇ, ਜਦ ਕਿ ਆਪਾਂ ਪਿਛੜਿਆ ਦੇਸ਼ ਆ। ਜੇ ਆਪਾਂ ਇਹੀ ਕਹਿੰਦੇ ਹਾਂ, ਆਪਣੀ 80% ਲੋਕ ਗਰੀਬੀ ਦੇ ਰੇਖਾ ਤੋਂ ਨੀਚੇ ਰਹਿੰਦੇ ਨੇ, ਆਪਾਂ ਕਿਵੇਂ ਕਹਿ ਦਾਂਗੇ ਵੀ ਆਹ ਕਣਕ ਦੀ MSP ਕਜਰੀ ਦੀ ਡਿਕਲੇਅਰ ਕਰ ਦਿਓ ਜੀ, 50 ਰੁਪਏ ਕਿਲੋ ਆਟਾ ਵਿਕੂ? ਲੋਕਾਂ ਕੋਲ 30 ਰੁਪਏ ਲੈਣ ਨੂੰ ਆਟਾ ਨਹੀਂ ਹੈ, ਪੈਸੇ ਨਹੀਂ ਹੈਗੇ, ਲੋਕੀ ਕਿੱਥੇ ਜਾਣਗੇ?
ਠੀਕ ਹੈ। ਸੋ ਕਹਿ ਰਹੇ ਨੇ ਕਿ ਮੁੱਦੇ ਜਿਹੜੇ ਸਭ ਤੋਂ ਵੱਡੇ ਮੁੱਦੇ ਕਹਿੰਦੇ ਪਾਵਰਟੀ ਦਾ ਮੁੱਦਾ, ਉਸ ਤੋਂ ਬਾਅਦ ਕਹਿੰਦੇ ਨੇ ਮਹਿਲਾਵਾਂ ਦੀ ਸੁਰੱਖਿਆ ਦਾ ਮੁੱਦਾ। ਹਾਲਾਂਕਿ ਕਹਿ ਰਹੇ ਨੇ ਕਿ ਕੰਮ ਹੋਏ ਵੀ ਨੇ ਔਰ ਕੰਮ ਗਾਹਾਂ ਵੀ ਚੱਲਦੇ ਰਹਿਣਗੇ, ਪਰ ਮੁੱਦੇ ਕਿਹੜੇ ਅੱਗੇ ਆਉਣਗੇ ਉਹ ਵੀ ਜਿਹੜਾ ਬਹੁਤ ਜ਼ਰੂਰੀ ਹੈ। ਇੱਧਰ ਵੀ ਸਾਡੇ ਨਾਲ ਇੱਕ ਬਾਈ ਜੀ ਮੌਜੂਦ ਨੇ। ਸਰ, ਕੀ ਨਾਂ ਜੀ ਤੁਹਾਡਾ?
मुकेश बंसल भैया।
ਮੁਕੇਸ਼, ਕਿੱਥੇ ਦੇ ਰਹਿਣ ਵਾਲੇ ਹੋ ਤੁਸੀਂ?
मैं Himachal Pradesh से हूँ।
ਹਿਮਾਚਲ ਤੋਂ ਰਹਿਣ ਵਾਲੇ ਹੋ। ਮੁਕੇਸ਼, ਹਿਮਾਚਲ ਦੇ ਰਹਿਣ ਵਾਲੇ ਹੋ, ਪਹਾੜੀ ਇਲਾਕੇ ਦੇ ਹੋ, ਠੰਡੇ ਇਲਾਕੇ ਦੇ ਹੋ। ਕੀ ਲੱਗਦਾ ਹੈ ਕਿ ਮੁੱਦੇ ਕੀ ਨੇ ਜਿਹੜੇ ਇਸ ਵਕਤ ਭਾਰਤ ਦੇ ਵਿੱਚ ਚੱਕਣੇ ਬਹੁਤ ਜ਼ਿਆਦਾ ਜ਼ਰੂਰੀ ਹੋ ਚੁੱਕੇ ਹੋਏ ਨੇ?
देखिए, सबसे पहला मुद्दा तो बेरोज़गारी का है। युवाओं को बेरोज़गार, जितने भी बेरोज़गार युवा हैं उनको रोज़गार नहीं मिलता। जो भी मतलब पढ़ाई करते हैं उनको नहीं मिलता, जिस लेवल के पढ़ाई
ਮਤਲਬ ਜਿੰਨੀ ਪੜ੍ਹਾਈ ਕੀਤੀ ਉਸ ਮੁਤਾਬਕ ਨੌਕਰੀਆਂ ਨਹੀਂ ਮਿਲ ਰਹੀਆਂ।
नहीं मिलती है, सही बात। और मतलब कुछ भी ले लो आप, देख जहाँ तक देखा जाए तो नेता लोग जो भी है, जो चुनाव के टाइम आश्वासन दिलाते हैं, बाद में कोई चेहरा भी कोई भी है मतलब पब्लिक के सामने नहीं आते।
ਮਤਲਬ ਨੇਤਾ ਲੋਕ ਕਹਿੰਦੇ ਨੇ ਕਿ ਅਸੀਂ ਆਹ ਕਰ ਦਾਂਗੇ, ਉਹ ਕਹਿੰਦੇ ਬਾਅਦ ਚ ਹੁੰਦਾ ਨਹੀਂ, ਹੈ ਨਾ?
ਹੁੰਦਾ नहीं, हाँ जी, यही है मेन।
ਤੇ ਇਹਦਾ ਹੱਲ ਕੀ ਹੈ ਫਿਰ? ਕਿਉਂਕਿ ਵੋਟਾਂ ਤਾਂ ਹੁਣ ਆ ਗਈਆਂ ਸਾਡੇ ਕੋਲ, ਤਾਂ ਦੇਖੋ ਆਮ ਪਬਲਿਕ ਕੋਲ ਤਾਂ ਹੱਲ ਵੋਟਾਂ ਹੀ ਹੈ, ਹੈਨਾ? ਫਿਰ ਤੁਹਾਡੇ ਹਿਸਾਬ ਨਾਲ ਵੋਟਾਂ ਪੈਣੀਆਂ ਕਿਸ ਹਿਸਾਬ ਨਾਲ ਚਾਹੀਦੀਆਂ ਨੇ? ਕਿ ਮੁੱਦਿਆਂ ਨੂੰ ਚਾਹੀਦੀਆਂ ਨੇ ਜਾਂ ਫਿਰ ਜਿਹੜੇ ਵਾਅਦੇ ਕੀਤੇ ਜਾਂਦੇ ਨੇ ਜਾਂ ਫਿਰ ਚਿਹਰੇ ਨੂੰ ਦੇਖ ਕੇ? ਕੀ ਲੱਗਦਾ ਕਿ ਵੋਟਾਂ ਪੈਣ ਕਿਹਨੂੰ?
वोट तो मुद्दों को देख के डालना चाहिए, पार्टी बेस पे वोट नहीं डालना चाहिए। जहाँ से हमारा काम हो, जहाँ जो हमारे को सपोर्ट करे, चाहे नेता हो चाहे कोई और हो, हमें तो वहाँ देख के वोट डालना चाहिए। बाकी सभी को अधिकार है, सभी को पता है आज के टाइम में कि कहाँ क्या करना है। और अगर नहीं शक्ल नहीं देख के वोट डालेंगे तो फिर देश का विकास कभी नहीं हो पाएगा। वही तो बात है।
ਸੋ ਮਤਲਬ ਸ਼ਕਲ ਦੇਖ ਕੇ ਨਾ ਵੋਟ ਪਾਓ, ਕਹਿੰਦੇ ਕਿ ਮੁੱਦੇ ਆ, ਜਿਹੜਾ ਮੁੱਦਿਆਂ ਦੀ ਗੱਲ ਕਰੇ ਉਹਨੂੰ ਵੋਟ ਪੈਣੀ ਚਾਹੀਦੀ ਹੈ ਨਾ?
जी सर।
ਠੀਕ ਹੈ। ਸੋ ਕਹਿ ਰਹੇ ਨੇ ਕਿ ਸ਼ਕਲ ਦੇਖ ਕੇ ਵੋਟ ਨਾ ਪਾਓ, ਜਿਹੜਾ ਮੁੱਦਿਆਂ ਦੀ ਗੱਲ ਕਰੇ, ਜਿਹੜੇ ਮੁੱਦਿਆਂ ਨੂੰ ਹੱਲ ਕਰਨ ਦੀ ਗੱਲ ਕਰੇ, ਵੋਟ ਉਹਨੂੰ ਪੈਣੀ ਚਾਹੀਦੀ ਆ। ਅੱਗੇ ਵੀ ਚੱਲਾਂਗੇ, ਇੱਧਰ ਕੁਝ ਮਹਿਲਾਵਾਂ ਬੈਠੀਆਂ ਨੇ, ਉਹਨਾਂ ਨਾਲ ਜ਼ਰੂਰ ਗੱਲਬਾਤ ਕਰਾਂਗੇ। ਕਿ ਤੁਹਾਡਾ, ਚਲੋ ਇੱਕ ਨਾਰਮਲ ਜਿਹੀ ਗੱਲ ਕਰਦੇ, ਤੁਹਾਡਾ ਕੀ ਨਾਮ ਕੀ ਤੁਹਾਡਾ?
ਭੂਮੀ।
ਭੂਮੀ, ਤੁਸੀਂ ਚੰਡੀਗੜ੍ਹ 'ਚ ਰਹਿੰਦੇ ਹੋ ਕਿ ਚੰਡੀਗੜ੍ਹ ਤੋਂ ਬਾਹਰੋਂ ਆਏ ਹੋ?
ਡੇਰਾ ਬੱਸੀ।
ਡੇਰਾ ਬੱਸੀ ਰਹਿੰਦੇ ਹੋ। ਭੂਮੀ, ਤੁਹਾਡੀ ਵੋਟ ਬਣੀ ਹੋਈ ਹੈ?
ਨਹੀਂ।
ਅੱਛਾ, ਵੋਟ ਨਹੀਂ ਬਣੀ ਤੁਹਾਡੀ। ਵੈਸੇ ਉਮਰ ਤੁਹਾਡੀ 18 ਸਾਲ ਤੋਂ ਉੱਤੇ ਹੋ ਗਈ ਹੋਈ? ਨਹੀਂ, 17। ਤੁਹਾਡੀ ਵੀ?
ਸੋ ਇਹ ਹਾਲੇ ਚਲੋ 17 ਸਾਲ ਦੇ ਨੇ, ਇਹਨਾਂ ਦੀ ਵੋਟ ਜਿਹੜੀ ਹੈ ਉਹ ਨਹੀਂ ਬਣੀ, ਸੋ ਅਸੀਂ ਇਹਨਾਂ ਨਾਲ ਗੱਲ ਨਹੀਂ ਕਰਾਂਗੇ। ਅੱਗੇ ਚੱਲਾਂਗੇ ਔਰ ਹੋਰ ਜਿਹੜੀਆਂ ਬੱਸਾਂ ਨੇ ਉਹ 'ਚ ਬੈਠ ਕੇ, ਚੰਡੀਗੜ੍ਹ ਦੀ ਲੋਕਲ ਬੱਸਾਂ 'ਚ ਬੈਠ ਕੇ ਅਸੀਂ ਗੱਲਬਾਤ ਕਰਾਂਗੇ, ਜਾਣਨ ਦੀ ਕੋਸ਼ਿਸ਼ ਕਰਾਂਗੇ ਕਿ ਕੀ ਕਹਿੰਦੀ ਹੈ ਚੰਡੀਗੜ੍ਹ ਦੀ ਜਨਤਾ। ਸੋ ਜ਼ਿੰਦਗੀ ਦੀ ਲਾਰੀ ਦੇ ਵਿੱਚ ਚੰਡੀਗੜ੍ਹ ਦੀ ਸਵਾਰੀ ਬੈਠੀ ਹੋਈ ਹੈ ਔਰ ਇੱਧਰ ਸਵਾਰੀਆਂ ਦੇ ਨਾਲ ਤੁਸੀਂ ਦੇਖ ਸਕਦੇ ਹੋ ਕਿ ਕੁਛ ਇੱਕ ਸਵਾਰੀਆਂ ਥੱਕੀਆਂ ਹੋਈਆਂ ਨੇ ਔਰ ਕੁਛ ਇੱਕ ਸਵਾਰੀਆਂ ਜਿਹੜੀਆਂ ਨੇ ਉਹ ਫੋਨ ਤੇ ਗੱਲ ਵੀ ਕਰ ਰਹੀਆਂ ਨੇ। ਜ਼ਰੂਰ ਇਹਨਾਂ ਨਾਲ ਗੱਲਬਾਤ ਕਰਨ ਦੀ ਕੋਸ਼ਿਸ਼ ਕਰਾਂਗੇ ਔਰ ਖਾਸ ਕਰਕੇ ਜਿਹੜੇ ਲੋਕ ਇੱਥੇ ਬੈਠੇ ਹੋਏ ਨੇ ਗੱਲਬਾਤ ਕਰਾਂਗੇ। ਸਰ, ਕੀ ਨਾਂ ਜੀ ਤੁਹਾਡਾ?
मेरा नाम राजकुमार है।
ਕਿੱਥੇ ਦੇ ਰਹਿਣ ਵਾਲੇ ਹੋ ਰਾਜਕੁਮਾਰ ਜੀ?
जी।
कहाँ के रहने वाले हैं आप?
मैं गोरखपुर का रहने वाला हूँ।
गोरखपुर। सो राजकुमार जी, कैसे देखते हैं, क्योंकि अभी चुनावों का समय आ चुका हुआ है और इन चुनावों के समय में आप क्या समझते हैं कि इस बार वोट किसे पड़ेगी? क्या मुद्दों को वोट पड़ेगी या फिर लोगों ने जो काम किए गए हैं पार्टियों द्वारा उनको पड़ेगी या फिर किसी पार्टी को देख के लोग वोट डाल देंगे?
इसमें जो काम किए हैं और जो ये जनता के ऊपर डिपेंड करता है, वोट जो है जनता के ऊपर डिपेंड करता है, कौन पार्टी अच्छी है, कौन कैसी है, उस पर डिपेंड जनता ही करेगी, उस पर डिसाइड करेगी कि वोट किसको देना है, कौन सरकार अच्छी चलाएगी। आने वाले समय जो वर्तमान में समय सरकार है वो क्या कर रही है, वो जनता जान चुकी है उसकी उस चीज़ को, तो जनता के ऊपर डिपेंड करता है पूरा वोट डालने का सारा मुद्दा।
पर आप मुद्दे क्या समझते हैं अभी जो अगर हम बात करें केंद्र का, केंद्र ये चुनाव जो है वो केंद्र पे काफ़ी असर डालेगी और जिस जगह से आप आते हैं वहाँ की तो वैसे ही कहते हैं कि राजनीति में काफ़ी ज़्यादा जोर है, पर क्या देखते हैं कि मतलब इस बार मुद्दे क्या देखते हैं जो मुद्दे काफ़ी लंबे समय से केंद्र में जाने चाहिए थे वो हल नहीं हुए?
उसमें ये है कि देख रहे हैं कि इतनी पढ़े लिखे लोग जो इतने बेरोजगार हैं और वो नौकरी उनको मिल नहीं रही है, वो हमेशा दर बदर भटक रहे हैं कि हमें नौकरी कौन सरकार अच्छी है, कौन अच्छी है, उनके ऊपर डिपेंड करता है कि हमें आने वाले समय में सरकार कौन नौकरी देगी, वर्तमान समय में जो सरकार है हमको क्या कर रही है उसके ऊपर डिपेंड करता है, बच्चों की शिक्षा पर डिपेंड करता है। तो जनता उस पर डिसाइड करेगी हमारे बच्चे कहाँ जाएंगे कहाँ नहीं जाएंगे, जनता और बच्चे दोनों पर डिपेंड करता है।
तो मतलब ये बात आ गई है, शिक्षा भी है और बेरोजगारी का भी बहुत बड़ा।
यस सर। तो ये इस तरह से जो है बच्चों पर है सब कुल। मान हमारे माँ बाप पढ़ा लिखा किस लिए करते हैं कि बच्चा आगे बढ़ेगा, उसका भविष्य बढ़ेगा और पढ़ लिख करके मेरा बच्चा मेरे पालन पोषण के लिए आगे बढ़ लाएगा और उसकी सेवा में बने रहेंगे हम।
ਠੀਕ ਹੈ। ਸੋ ਕਹਿ ਰਹੇ ਨੇ ਕਿ ਜਿਹੜੇ ਲੋਕ ਮੁੱਦਿਆਂ ਦੀ ਗੱਲ ਕਰਨਗੇ, ਜਿਹੜੇ ਲੋਕ ਮੁੱਦਿਆਂ ਦੀ ਰਾਜਨੀਤੀ ਕਰਨਗੇ ਜਾਂ ਫਿਰ ਜਿਹੜਾ ਬੇਰੋਜ਼ਗਾਰੀ ਨੂੰ ਖਤਮ ਕਰੇਗਾ ਜਾਂ ਫਿਰ ਕਹਿ ਲਈਏ ਕਿ ਜਿਹੜਾ ਬੇਰੋਜ਼ਗਾਰੀ ਤੋਂ ਬਾਹਰ ਕੱਢੇਗਾ ਭਾਰਤ ਦੀ ਦੁਨੀਆ ਨੂੰ, ਭਾਰਤ ਦੇ ਬੱਚਿਆਂ ਨੂੰ, ਭਾਰਤ ਦੇ ਨੌਜਵਾਨਾਂ ਨੂੰ, ਉਸ ਨੂੰ ਐਤਕੀ ਲੋਕ ਜਿਹੜਾ ਹੈ ਕਿਤੇ ਨਾ ਕਿਤੇ ਸਮਰਥਨ ਕਰਦੇ ਨਜ਼ਰ ਆ ਸਕਦੇ ਨੇ। ਔਰ ਇੱਧਰ ਵੀ ਤੁਸੀਂ ਦੇਖ ਸਕਦੇ ਹੋ ਕਿ ਕਾਫੀ ਸਾਰੇ ਜਿਹੜੇ ਪ੍ਰਵਾਸੀ ਨੇ ਉਹ ਇੱਥੇ ਮੌਜੂਦ ਨੇ, ਅੱਗੇ ਵੀ ਕੁਝ ਲੋਕ ਬੈਠੇ ਹੋਏ ਨੇ, ਜ਼ਰੂਰ ਗੱਲਬਾਤ ਕਰਨ ਦੀ ਕੋਸ਼ਿਸ਼ ਕਰਾਂਗੇ। ਸਰ, ਕੀ ਨਾਂ ਜੀ ਤੁਹਾਡਾ?
ਸਰ, ਤੇਜਪਾਲ ਹੈ।
ਤੇਜਪਾਲ ਜੀ, ਕਿੱਥੇ ਦੇ ਰਹਿਣ ਵਾਲੇ ਹੋ ਤੁਸੀਂ?
ਮੈਂ ਇੱਧਰ ਹੀ ਦੇ, ਚੰਡੀਗੜ੍ਹ।
ਹਾਂਜੀ?
ਚੰਡੀਗੜ੍ਹ ਹੀ।
ਚੰਡੀਗੜ੍ਹ ਦੇ ਰਹਿਣ ਵਾਲੇ ਹੋ। ਚੰਡੀਗੜ੍ਹ ਦੇ ਵਿੱਚ ਹੁਣ ਚੋਣਾਂ ਆ ਗਈਆਂ ਨੇ, ਹਨਾ, ਚੰਡੀਗੜ੍ਹ ਦੇ ਮੁੱਦਿਆਂ ਨੂੰ ਕੀ ਸਮਝਦੇ ਹੋ, ਕਿੱਦਾਂ ਦੇਖਦੇ ਹੋ, ਖਾਸ ਕਰਕੇ ਚੰਡੀਗੜ੍ਹ ਦੇ ਮੁੱਦਿਆਂ ਨੂੰ? ਕਿਹੜੇ ਮੁੱਦੇ ਐਸੇ ਨੇ ਜੋ ਕਿ ਲੰਬੇ ਸਮੇਂ ਤੋਂ ਕਹਿ ਲਈਏ ਕਿ ਚੱਲਦੇ ਹੀ ਆ ਰਹੇ ਨੇ, ਹੱਲ ਨਹੀਂ ਹੋ ਰਿਹਾ?
सर, वही शिक्षा ही है और क्या है सर। शिक्षा और बेरोजगारी सर।
ਸਿੱਖਿਆ ਤੇ ਬੇਰੋਜ਼ਗਾਰੀ ਕਿੱਦਾਂ ਦੇਖਦੇ ਹੋ? ਖਾਸ ਕਰਕੇ ਸਿੱਖਿਆ ਕਿੱਦਾਂ, ਬੇਰੋਜ਼ਗਾਰੀ ਕਿੱਦਾਂ? ਕਿਉਂਕਿ ਚੰਡੀਗੜ੍ਹ ਨੂੰ ਤਾਂ ਵੈਸੇ ਹੀ ਕਿਹਾ ਜਾਂਦਾ ਕਿ ਇੱਥੇ ਮੌਕੇ ਹੀ ਬਹੁਤ ਨੇ।
वो तो है सर, मगर देखो जाके पता चल जाता है, स्कूलों में हाल बहुत बुरा हाल है।
ਸਰਕਾਰੀ ਸਕੂਲਾਂ ਕੋ ਹਾਲ ਮਾੜਾ ਹੈ।
ਮਾੜਾ है सर।
ਕਿੱਦਾਂ, ਮਤਲਬ ਕੀ ਕੀ ਸਹੂਲਤਾਂ ਜਿਹੜੀਆਂ ਤੁਸੀਂ ਸਮਝਦੇ ਹੋ ਕਿ ਉੱਥੇ ਚਾਹੀਦੀਆਂ ਨੇ, ਜਿਹੜੇ ਬੱਚਿਆਂ ਨੂੰ ਨਹੀਂ ਮਿਲ ਰਹੀਆਂ?
सर, अब इसका पूरा तो पता नहीं सर।
ਸੋ ਮਤਲਬ ਸਿੱਖਿਆ ਤੇ ਬੇਰੋਜ਼ਗਾਰੀ ਤੁਸੀਂ ਕਹਿ ਰਹੇ ਹੋ ਵੱਡਾ ਮੁੱਦਾ ਹੈ।
हाँ जी, हाँ जी सर।
ਠੀਕ ਹੈ। ਸੋ ਕਹਿ ਰਹੇ ਨੇ ਕਿ ਸਿੱਖਿਆ ਤੇ ਬੇਰੋਜ਼ਗਾਰੀ ਇੱਕ ਬਹੁਤ ਵੱਡਾ ਜਿਹੜਾ ਮੁੱਦਾ ਹੈ, ਚੰਡੀਗੜ੍ਹ ਦਾ ਮੁੱਦਾ ਹੈਗਾ, ਜੋ ਕਿ ਚੰਡੀਗੜ੍ਹ ਦੇ ਵਿੱਚ ਇਸ ਵਕਤ ਜ਼ਰੂਰੀ ਹੈ। ਪਰ ਹੁਣ ਇਹ ਮੁੱਦਿਆਂ ਦਾ ਹੱਲ ਕਿੱਦਾਂ ਹੋਏਗਾ? ਇਹ ਹੱਲ ਹੋਏਗਾ ਕਿ ਜਦੋਂ ਤੁਸੀਂ ਵੋਟ ਪਾਓਗੇ, ਕਿਉਂਕਿ ਆਮ ਜਨਤਾ ਦੇ ਹੱਥ ਵਿੱਚ ਜੇਕਰ ਕੋਈ ਤਾਕਤ ਹੁੰਦੀ ਹੈ ਤਾਂ ਉਹ ਵੋਟ ਦੀ ਤਾਕਤ ਹੁੰਦੀ ਹੈ, ਔਰ ਜੇਕਰ ਕੋਈ ਬਦਲਾਵ ਲਿਆਉਣਾ ਜਾਂ ਫਿਰ ਮੌਕਾ ਜੋ ਚੱਲ ਰਿਹਾ ਉਸ ਨੂੰ ਹੀ ਜਾਰੀ ਰੱਖਣਾ, ਤਾਂ ਉਸ ਦੇ ਲਈ ਵੋਟ ਦਾ ਹਥਿਆਰ ਸਿਰਫ ਹੁੰਦਾ ਹੈ, ਜਿਸ ਦੇ ਨਾਲ ਆਮ ਇਨਸਾਨ ਆਪਣਾ ਜਿਹੜਾ ਹੈ ਉਹ ਗੱਲ ਕੇਂਦਰ ਤੱਕ ਪਹੁੰਚਾ ਸਕਦਾ। ਔਰ ਹੁਣ ਦੇਖਣਾ ਇਹ ਹੋਏਗਾ ਕਿ ਜਦ 1 ਜੂਨ ਨੂੰ ਖਾਸ ਕਰ ਚੰਡੀਗੜ੍ਹ ਦੇ ਵਿੱਚ ਵੀ ਜੇਕਰ ਗੱਲ ਕਰੀਏ ਤਾਂ ਜੋ ਕਿ 8ਵੇਂ ਫੇਜ਼ ਦੀਆਂ ਵੋਟਾਂ ਹੋਣੀਆਂ ਨੇ, ਚੰਡੀਗੜ੍ਹ ਦੇ ਵਿੱਚ ਕਿਸ ਤਰੀਕੇ ਨਾਲ ਵੋਟਾਂ ਹੋਣਗੀਆਂ, ਉਸ ਦੇ ਉੱਤੇ ਜਿਹੜਾ ਹੈ ਦੇਖਣਾ ਹੋਏਗਾ ਕਿ ਲੋਕ ਕੀ ਫੈਸਲਾ ਲੈਂਦੇ ਨੇ, ਕਿਉਂਕਿ ਇਸ ਦਾ ਨਤੀਜਾ ਜਿਹੜਾ ਹੈ ਉਹ 4 ਜੂਨ ਨੂੰ ਨਿਕਲੇਗਾ। ਕੈਮਰਾ ਪਰਸਨ ਰਵਿੰਦਰ ਦੇ ਨਾਲ ਸਾਜਿੰਦਰ ਨਰੂਲਾ, living India news, Chandigarh.